ਕੈਪਟਨ ਅਮਰਿੰਦਰ ਕੋਲ ਭੇਜਣਾ ਨਹੀਂ ਭੇਜਣਾ, that is not the question. Questions are far serious in nature. ਉਹ ਤੋਂ ਬਾਅਦ ਫੇਰ ਕਵਰ ਅਪ ਕਿ ਰਾਤ ਦੀ ਰੋਟੀ ਰੱਖੀ ਗਈ ਸੀਐਮ ਹਾਊਸ 'ਚ ਕਿ ਭਈ ਆਪਾਂ ਇਹ ਰੌਲੇ ਨੂੰ ਸਮੇਟਣਾ ਹੈ, ਇਹਨੂੰ ਰੌਲੇ ਨੂੰ ਵਧਣ ਨਹੀਂ ਦੇਣਾ। ਹੁਣ ਪ੍ਰੈਸ 'ਚ ਨਹੀਂ ਕਿਸੇ ਨੇ ਜਾਣਾ, ਹੁਣ ਬਾਹਰ ਨਹੀਂ ਗੱਲ ਕਰਨੀ। ਜੋ ਗੱਲ ਹੈ ਲੈਣ ਦੇਣ, ਜੇ ਕਿਸੇ ਦਾ ਹਿੱਸਾ ਰਹਿ ਗਿਆ ਹੈ ਜਾਂ ਕੋਈ ਮਿਸਅੰਡਰਸਟੈਂਡਿੰਗ ਹੋ ਗਈ, ਆਪਾਂ ਮਿੱਟੀ ਪਾਈਏ, ਕੰਮ ਨੂੰ ਮੁਕਾਈਏ। ਕੀ ਕਾਂਗਰਸ ਪਾਰਟੀ ਪੰਜਾਬ ਦੇ ਇਸ ਬਾਰਡਰ ਸੈਂਸਿਟਿਵ ਸਟੇਟ ਨਾਲ ਨੈਸ਼ਨਲ ਸਿਕਿਉਰਿਟੀ ਦੇ ਮੁੱਦੇ ਤੇ ਖਿਲਵਾੜ ਨਹੀਂ ਕਰ ਰਹੀ? ਔਰ ਜਿਹੜਾ ਇਹ ਮੰਤਰੀ ਹੈ, ਵੇਖੋ, ਇਹ ਹਿਸਟਰੀ ਸ਼ੀਟਰ ਮੈਂ ਤਾਂ ਇਹਨਾਂ ਨੂੰ ਮੰਨਦਾ, ਇਹ ਜੇਲ੍ਹ ਦੇ ਮਿਨਿਸਟਰ ਰਹੇ ਆ ਔਰ ਜੇਲ੍ਹ ਦੇ ਮਿਨਿਸਟਰ ਜਦ ਇਹ ਰਹੇ ਆ, ਇਹਨਾਂ ਤੇ ਆਰੋਪ ਬੜੇ ਖਤਰਨਾਕ ਖਤਰਨਾਕ ਸੰਗੀਨ ਲੱਗੇ। ਉਦੋਂ ਵੀ ਮੁਖਤਿਆਰ ਅੰਸਾਰੀ ਨੂੰ ਇਹਨਾਂ ਨੇ ਸਟੇਟ ਗੈਸਟ ਬਣਾ ਕੇ ਰੱਖਿਆ। ਮੁਖਤਿਆਰ ਅੰਸਾਰੀ ਦੀ ਸਾਰੀ ਫੈਮਿਲੀ ਰੋਪੜ 'ਚ ਨਾਲ ਰਹਿੰਦੀ ਸੀ। ਮੁਖਤਿਆਰ ਅੰਸਾਰੀ ਡਿਸਾਈਡ ਕਰਦਾ ਸੀ ਕਿ ਉਹਦਾ ਜਿਹੜਾ ਜੇਲ੍ਹ ਦਾ ਵਾਰਡਨ ਹੈ, ਜਿਹੜਾ ਜੇਲ੍ਹ ਦਾ ਮੇਨ ਇੰਚਾਰਜ ਹੈ, ਸੁਪਰਡੈਂਟੈਂਟ, ਉਹ ਕੌਣ ਲੱਗੂਗਾ। ਔਰ ਇੱਥੋਂ ਤੱਕ ਗੱਲ ਚੱਲਦੀ ਸੀ ਕਿ ਮੁਖਤਿਆਰ ਅੰਸਾਰੀ ਆਪ ਦੀ ਮਰਜ਼ੀ ਨਾਲ ਰਾਤ ਨੂੰ ਆਪਦੇ ਪਰਿਵਾਰ, ਜਿਹੜਾ ਬਿਲਕੁਲ ਜੇਲ੍ਹ ਦੀ ਹੱਦ ਤੋਂ ਬਾਹਰ ਨਾਲ ਉੱਥੇ ਰਹਿੰਦੇ ਸੀ, ਉੱਥੇ ਆਪਦੇ ਵਾਈਫ ਕੋਲ ਤੇ ਆਪਦੇ ਪਰਿਵਾਰ ਕੋਲ ਆ ਕੇ ਰਾਤ ਵੀ ਕੱਟ ਜਾਂਦੇ ਸੀ। ਉਦੋਂ ਕੀ ਪੈਸੇ ਲਏ ਗਏ ਮੁਖਤਿਆਰ ਅੰਸਾਰੀ ਕੋਲ? ਔਰ ਕਿਵੇਂ ਉਹ ਕੇਸ ਸੁਪਰੀਮ ਕੋਰਟ 'ਚ, ਉਹਨੂੰ ਪੰਜਾਬ 'ਚ ਰੱਖਣ ਵਾਸਤੇ ਕਰੋੜਾਂ ਰੁਪਈਆ ਐਕਸਚੈਕਰ ਦਾ ਖਰਚ ਹੋਇਆ। ਔਰ ਕੱਲਾ ਇੱਕ ਨਹੀਂ, ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ, ਹੋਰ ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ, ਜਿਹੜੇ ਸਭ ਤੋਂ ਵੱਧ ਐਕਸਟੋਰਸ਼ਨ ਦਾ ਕੰਮ ਪੰਜਾਬ 'ਚ ਚਲਾ ਰਹੇ ਆ, ਉਹਨਾਂ ਨੂੰ ਸਰਪ੍ਰਸਤੀ ਕੀਹਦੀ? ਸਰਪ੍ਰਸਤੀ ਫੇਰ ਇਸ ਸੁਖਜਿੰਦਰ ਰੰਧਾਵਾ ਦੀ। ਔਰ ਇੱਥੋਂ ਤੱਕ ਮੈਂ ਸਰਪ੍ਰਸਤੀ ਵਾਰ-ਵਾਰ ਦੁਹਰਾਉਣਾ ਨਹੀਂ ਚਾਹੁੰਦਾ, ਕਿਉਂਕਿ ਸਾਡੇ ਸਾਰੀ ਕੋਈ ਡਾਕਟਰ ਹੈ, ਕੋਈ ਇੰਡਸਟਰੀਅਲਿਸਟ ਹੈ, ਕੋਈ ਕੁਛ ਹੈ, ਉਹ ਐਕਸਟੋਰਸ਼ਨ ਦੇਣਾ ਪਸੰਦ ਕਰ ਰਹੇ, ਕਿਉਂਕਿ ਉਹ ਦੇਖ ਰਹੇ ਆ ਕਿ who will you go to complain to? ਹੁਣ ਤਾਂ ਉਹੀ ਬੰਦਾ ਹੋਮ ਮਿਨਿਸਟਰ ਵੀ ਬਣ ਗਿਆ, ਜੇਲ੍ਹ ਮਿਨਿਸਟਰ ਵੀ ਉਹੀ ਆ। ਸੋ ਤੁਸੀਂ ਵੈਲ ਇਮੇਜਿਨ ਕਰ ਸਕਦੇ ਹੋ ਕਿ ਜੇ ਕਿਸੇ ਨੂੰ ਪ੍ਰੋਬਲਮ ਹੋਊਗੀ, ਉਹ ਜਾਊ ਕਿਹਦੇ ਕੋਲ? ਔਰ ਇਹੀ ਕਾਰਨ ਹੈ, ਔਰ ਮੈਂ ਪਹਿਲਾਂ ਵੀ ਕਿਹਾ ਸੀ ਕਿ ਜੱਗੂ ਭਗਵਾਨਪੁਰੀਆ ਕਿਹੜੇ ਹਲਕੇ ਤੋਂ ਆਉਂਦਾ? ਡੇਰਾ ਬਾਬਾ ਨਾਨਕ ਹਲਕੇ ਤੋਂ। ਉਹਦੀ ਮਦਰ ਇਹਨੇ ਆਫੀਸ਼ੀਏਟਿੰਗ ਸਰਪੰਚ ਬਣਾਈ ਹੋਈ ਆ, ਉੱਥੇ ਇਲੈਕਸ਼ਨ ਨਹੀਂ ਹੋਣ ਦਿੱਤੀ। ਇਹਦੀ ਪ੍ਰੋਕਸੀਮਿਟੀ, ਇਹਦੀ ਨੇੜਤਾ ਏਡੀ ਵੱਡੀ ਹੈ।